Satinder sir the I think even Simi ਬਹੁਤ ਸੋਹਣੇ ਤੇ ਬਹੁਤ ਕਿਊਟ ਲੱਗ ਰਹੇ ਨੇ as always, and Satinder sir as always ਬਹੁਤ ਵਧੀਆ। ਤੇ ਕਹਿਣਾ ਚਾਹਾਂਗੀ ਕਿ ਬਹੁਤ ਯੂਨੀਕ ਜੀ ਸਟੋਰੀ ਹੈ ਐਂਡ ਬਹੁਤ ਹੀ ਸੈਂਸਿਟਿਵ ਟੌਪਿਕ ਟੱਚ ਕੀਤਾ ਹੈ, a very simple but yet sensitive, ਕਿ ਅਸੀਂ ਅ, ਆਪਣੇ ਪਿੰਡਾਂ ਦੇ ਸਕੂਲਾਂ ਦੇ ਅ, ਜੋ ਐਜੂਕੇਸ਼ਨ ਸਿਸਟਮ ਚੱਲ ਰਿਹਾ, ਉਹਦੀ ਤਰਫ ਧਿਆਨ ਨਹੀਂ ਦਿੰਦੇ। ਸੋ I think ਇਹ ਜਿਹੜੀ ਮੂਵੀ ਹੈ, ਇਹ ਅ, ਧਿਆਨ ਲੈ ਕੇ ਜਾਊਗੀ ਉਸ ਤਰਫ।
ਬਹੁਤ ਸੋਹਣੀ ਬਣਾਈ ਹੈ ਇਹਨਾਂ ਨੇ। ਇੱਦਾਂ ਦੀ ਹੋਰ ਵੀ ਮੂਵੀਜ਼ ਆਉਣੀ ਚਾਹੀਦੀਆਂ। ਮੈਨੂੰ ਪਰਸਨਲੀ ਬਹੁਤ ਸੋਹਣੀ ਲੱਗੀ ਮੂਵੀ ਇਹ।
Not good with the words, but I think it was very good. It was like it एक चीज़ होती है, एक moral values देना। I think that was, you know, the concept was good and everything was good.
ਬਹੁਤ ਵਧੀਆ ਜੀ, ਬਹੁਤ ਵਧੀਆ ਕਨਸੈਪਟ ਸੀ, ਬਹੁਤ ਸੋਹਣੀ ਹੈ, ਹਾਂਜੀ।
ਵਧੀਆ ਮੂਵੀ। ਜਿੱਦਾਂ ਐਜੂਕੇਸ਼ਨ ਸਿਸਟਮ ਬਾਰੇ ਸਾਨੂੰ ਦੇਖਣ ਨੂੰ ਮਿਲਿਆ ਆ, ਟੂ ਵੀ ਕੰਟੀਨਿਊ ਪਾਰਟ ਕੀਤਾ ਆ, ਮੈਡੀਕਲ ਲਾਈਨ ਬਾਰੇ ਸ਼ਾਇਦ ਅਗਲਾ ਪਾਰਟ ਦੇਖਣ ਨੂੰ ਮਿਲਾਂਗੇ, ਅਸੀਂ ਉਹ ਵੀ ਦੇਖਣਾ ਚਾਹਾਂਗੇ ਜੀ।
ਜ਼ਿਆਦਾਤਰ ਇਹਦੇ ਵਿੱਚ ਜੀ ਕਹਿ ਲਓ ਪ੍ਰਾਈਵੇਟ ਸਕੂਲ ਤੇ ਗੌਰਮੈਂਟ ਸਕੂਲ ਦੇ ਜੋ ਹਾਲਾਤ ਆ, ਸਿਸਟਮ ਹੈ ਜੋ, ਉਹਦੇ ਬਾਰੇ ਦੱਸਿਆ ਗਿਆ ਤੇ ਖਾਸ ਕਰਕੇ ਮੇਨ ਚੀਜ਼ ਬੱਚਿਆਂ ਦਾ ਇੰਟਰਸਟ ਬਾਰੇ ਦਿਖਾਈ ਗਈ ਆ ਕਿ ਬੱਚੇ ਦੀ ਜੋ ਡ੍ਰੀਮ ਹੈ, ਜੋ ਇੰਟਰਸਟ ਹੈ, ਜੋ ਉਹਦਾ ਏਮ ਹੁੰਦਾ, ਆਪਾਂ ਨੂੰ ਉਹ ਚੀਜ਼ ਵੱਲ ਉਹਦਾ ਇੰਟਰਸਟ ਪੈਦਾ ਕਰਨਾ ਚਾਹੀਦਾ। ਤੇ ਕਈ ਵਾਰ ਹੁੰਦਾ ਕਿ ਬੱਚਾ ਕੁਝ ਹੋਰ ਕਰਨਾ ਚਾਹੁੰਦਾ ਹੁੰਦਾ, ਬਟ ਆਪਣੇ ਟੀਚਰਸ ਕਹਿ ਲਓ, ਮਾਂ ਪਿਓ ਕਹਿ ਲਓ, ਉਹ ਕਿਸੇ ਹੋਰ ਚੀਜ਼ ਵੱਲ ਭੇਜ ਦਿੰਦੇ ਨੇ। ਇਹ ਚੀਜ਼ ਬਹੁਤ ਜ਼ਰੂਰੀ ਸੀ।
ਹਾਂਜੀ।
ਮੈਨੂੰ ਕਨਸੈਪਟ ਬਹੁਤ ਅੱਛਾ ਲੱਗਿਆ ਕਿ because I am from this line only, ਤਾਂ ਐਜੂਕੇਸ਼ਨ 'ਚ ਚੇਂਜਸ ਆਏਗੀ ਤਾਂ ਹੀ you know society 'ਚ ਚੇਂਜਸ ਆਏਂਗੇ। So I love the concept.
ਕਹਾਣੀ ਮਤਲਬ ਬਹੁਤ ਹੀ ਅੱਛੀ ਬਣਾਈ ਗਈ ਹੈ, ਖਾਸ ਤੌਰ ਤੇ ਬੱਚਿਆਂ ਨੂੰ ਜੋ ਮੋਟੀਵੇਟ ਕਰਦੀ ਹੈ, ਬਹੁਤ ਵਧੀਆ। ਜੇਕਰ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਔਰ ਪਿਕਚਰ ਦਿਖਾਉਂਦੇ ਆ, ਤਾਂ ਬੱਚਿਆਂ ਨੂੰ ਇਸ ਨੂੰ ਸਿੱਖਣ ਨੂੰ ਮਿਲੇਗਾ। ਉਹਨਾਂ ਨੂੰ ਲੱਗੇਗਾ ਕਿ ਇਸ ਨੂੰ ਦੇਖ ਕੇ ਕਿ ਉਹ ਕੁਝ ਕਰ ਸਕਦੇ ਹਨ ਤੇ ਕੁਝ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਬਹੁਤ ਮੋਟੀਵੇਟ ਕਰਦੀ ਹੈ ਇਹ ਪਿਕਚਰ। ਐਂਡ ਇਹਦਾ ਬਹੁਤ ਵਧੀਆ ਹੈ। ਹਾਂ, ਸਾਰੇ ਕਰੈਕਟਰ ਨੇ ਵਧੀਆ ਰੋਲ ਪਲੇ ਕੀਤਾ ਹੈ। ਮੈਂ ਪੁਸ਼ਪਾ ਟੂ ਦੇਖੀ ਸੀ, ਮੈਂ ਸੇਮ ਨੰਬਰ ਦੇਣਾ ਚਾਹੁੰਦਾ ਕਿ ਅੱਛੀ ਪਿਕਚਰ ਹੈ।
ਮੂਵੀ ਬਹੁਤ ਵਧੀਆ ਵੀਰ, ਸਾਰੀ ਟੀਮ ਵਧਾਈ ਦੀ ਪਾਤਰ ਹੈ। ਬਹੁਤ ਖੂਬਸੂਰਤੀ ਦੇ ਨਾਲ ਬੱਚਿਆਂ ਦਾ ਉਹ ਕਨਸੈਪਟ ਲੈ ਕੇ ਚੱਲੇ ਆ ਜਿਹੜਾ ਕਨਸੈਪਟ ਅੱਜ ਤੱਕ ਅੱਖਾਂ ਤੋਂ ਪਰੇ ਦਾ। ਆਪਣਾ ਅਰਸਤੂ Hoshiar Singh Sartaaj ਜੀ ਬਹੁਤ ਖੂਬਸੂਰਤੀ ਦੇ ਨਾਲ ਉਹਨਾਂ ਨੇ ਉਹ ਚੀਜ਼ਾਂ ਦਿਖਾਈਆਂ ਜਿਹੜੀਆਂ ਚੀਜ਼ਾਂ ਸਾਡੀਆਂ ਅੱਖਾਂ ਤੋਂ ਪਰੋਖੇ ਹੈ, ਛੁਪੀਆਂ ਹੋਈਆਂ ਜੀ। ਔਰ ਉਹ ਬੱਚੇ ਜਦੋਂ ਅਸੀਂ ਉਹ ਆਪਣੇ ਅੱਖਾਂ ਨਾਲ ਦੇਖਾਂਗੇ, ਆਪਣੇ ਬੱਚਿਆਂ ਨੂੰ ਦਿਖਾਵਾਂਗੇ, ਸਾਡੇ ਬੱਚਿਆਂ ਦੇ ਅੰਦਰ ਛੁਪੇ ਹੋਏ ਗੁਣ ਵੀ ਸਾਨੂੰ ਦਿਖਣਗੇ ਕਿ ਸਾਡੇ ਬੱਚਿਆਂ ਦੇ ਅੰਦਰ ਕੀ ਕੀ ਛੁਪਿਆ ਹੋਇਆ ਏ। ਅਸੀਂ ਭੁੱਲੀ ਬੈਠੇ ਆ। ਅਸੀਂ ਕਹਿੰਦੇ ਵੀ ਜੋ ਅਸੀਂ ਬਣਾਉਣਾ ਚਾਹੁੰਦੇ ਬੱਚਿਆਂ ਨੂੰ ਉਹ ਬਣਨ, ਪਰ ਨਹੀਂ, ਬੱਚਿਆਂ ਦੇ ਅੰਦਰ ਜਿਹੜੀਆਂ ਕਲਾਵਾਂ ਏ ਉਹ ਮੂਵੀ ਦੇਖ ਕੇ ਪਤਾ ਲੱਗਦਾ। ਸਾਰੇ ਸਕੂਲਾਂ ਦੇ ਬੱਚਿਆਂ ਨੂੰ ਬੇਨਤੀ ਆ ਮੇਰੀ, ਸਰਕਾਰੀ ਦਿਆਂ ਨੂੰ, ਕਿ ਜ਼ਰੂਰ ਮੂਵੀ ਦੇਖਣ ਜੀ।
ਬਹੁਤ ਵਧੀਆ लगी सर। इस फिल्म से बच्चों के लिए मैसेज है कि बच्चों के साथ एजुकेशनल के साथ साथ फिजिकल एक्टिविटीज़ भी बहुत ज़रूरी है।
ਬਹੁਤ ਵਧੀਆ ਸੀ। Satinder sir the I think even Simi ਬਹੁਤ ਸੋਹਣੇ ਤੇ ਬਹੁਤ ਕਿਊਟ ਲੱਗ ਰਹੇ ਨੇ as always, and Satinder sir as always ਬਹੁਤ ਵਧੀਆ। ਤੇ ਕਹਿਣਾ ਚਾਹਾਂਗੀ ਕਿ ਬਹੁਤ ਯੂਨੀਕ ਜੀ ਸਟੋਰੀ ਹੈ ਐਂਡ ਬਹੁਤ ਹੀ ਸੈਂਸਿਟਿਵ ਟੌਪਿਕ ਟੱਚ ਕੀਤਾ ਹੈ, a very simple but yet sensitive, ਕਿ ਅਸੀਂ ਅ, ਆਪਣੇ ਪਿੰਡਾਂ ਦੇ ਸਕੂਲਾਂ ਦੇ ਅ, ਜੋ ਐਜੂਕੇਸ਼ਨ ਸਿਸਟਮ ਚੱਲ ਰਿਹਾ, ਉਹਦੀ ਤਰਫ ਧਿਆਨ ਨਹੀਂ ਦਿੰਦੇ। ਸੋ I think ਇਹ ਜਿਹੜੀ ਮੂਵੀ ਹੈ, ਇਹ ਅ, ਧਿਆਨ ਲੈ ਕੇ ਜਾਊਗੀ ਉਸ ਤਰਫ।
ਬਹੁਤ ਸੋਹਣੀ ਬਣਾਈ ਹੈ ਇਹਨਾਂ ਨੇ। ਇਦਾਂ ਦੀ ਹੋਰ ਵੀ ਮੂਵੀਜ਼ ਆਉਣੀ ਚਾਹੀਦੀਆਂ। ਮੈਨੂੰ ਪਰਸਨਲੀ ਬਹੁਤ ਸੋਹਣੀ ਲੱਗੀ ਮੂਵੀ ਇਹ।
Not good with the words, but I think it was very good. It was like it एक चीज़ होती है, एक moral values देना। I think that was you know the concept was good and everything was good.
ਬਹੁਤ ਵਧੀਆ ਜੀ, ਬਹੁਤ ਵਧੀਆ ਕਨਸੈਪਟ ਸੀ, ਬਹੁਤ ਸੋਹਣੀ ਹੈ।
ਵਧੀਆ ਮੂਵੀ।
ਹਾਂਜੀ,
ਜਿੱਦਾਂ ਐਜੂਕੇਸ਼ਨ ਸਿਸਟਮ ਬਾਰੇ ਸਾਨੂੰ ਦੇਖਣ ਨੂੰ ਮਿਲਿਆ ਆ, ਟੂ ਵੀ ਕੰਟੀਨਿਊ ਪਾਰਟ ਕੀਤਾ ਆ, ਮੈਡੀਕਲ ਲਾਈਨ ਬਾਰੇ ਸ਼ਾਇਦ ਅਗਲਾ ਪਾਰਟ ਦੇਖਣ ਨੂੰ ਮਿਲਾਂਗੇ, ਅਸੀਂ ਉਹ ਵੀ ਦੇਖਣਾ ਚਾਹਾਂਗੇ ਜੀ।
ਜ਼ਿਆਦਾਤਰ ਇਹਦੇ ਵਿੱਚ ਹੀ ਕਹਿ ਲਓ ਪ੍ਰਾਈਵੇਟ ਸਕੂਲ ਤੇ ਗੌਰਮੈਂਟ ਸਕੂਲ ਦੇ ਜੋ ਹਾਲਾਤ ਆ, ਸਿਸਟਮ ਹੈ ਜੋ, ਉਹਦੇ ਬਾਰੇ ਦੱਸਿਆ ਗਿਆ ਤੇ ਖਾਸ ਕਰਕੇ ਮੇਨ ਚੀਜ਼ ਬੱਚਿਆਂ ਦਾ ਇੰਟਰਸਟ ਬਾਰੇ ਦਿਖਾਈ ਗਈ ਆ ਕਿ ਬੱਚੇ ਦੀ ਜੋ ਡ੍ਰੀਮ ਹੈ, ਜੋ ਇੰਟਰਸਟ ਹੈ, ਜੋ ਉਹਦਾ ਏਮ ਹੁੰਦਾ, ਆਪਾਂ ਨੂੰ ਉਹ ਚੀਜ਼ ਵੱਲ ਉਹਦਾ ਇੰਟਰਸਟ ਪੈਦਾ ਕਰਨਾ ਚਾਹੀਦਾ। ਤੇ ਕਈ ਵਾਰ ਹੁੰਦਾ ਕਿ ਬੱਚਾ ਕੁਝ ਹੋਰ ਕਰਨਾ ਚਾਹੁੰਦਾ ਹੁੰਦਾ, ਬਟ ਆਪਣੇ ਟੀਚਰਸ ਕਹਿ ਲਓ, ਮਾਂ ਪਿਓ ਕਹਿ ਲਓ, ਉਹ ਕਿਸੇ ਹੋਰ ਚੀਜ਼ ਵੱਲ ਭੇਜ ਦਿੰਦੇ ਨੇ। ਇਹ ਚੀਜ਼ ਬਹੁਤ ਜ਼ਰੂਰੀ ਸੀ।
ਮੈਨੂੰ ਕਨਸੈਪਟ ਬਹੁਤ ਅੱਛਾ ਲੱਗਿਆ ਕਿ because I am from this line only, ਤਾਂ ਐਜੂਕੇਸ਼ਨ 'ਚ ਚੇਂਜਸ ਆਏਗੀ ਤਾਂ ਹੀ you know society 'ਚ ਚੇਂਜਸ ਆਏਂਗੇ। So I love the concept.
ਕਹਾਣੀ ਮਤਲਬ ਬਹੁਤ ਹੀ ਅੱਛੀ ਬਣਾਈ ਗਈ ਹੈ, ਖਾਸ ਤੌਰ ਤੇ ਬੱਚਿਆਂ ਨੂੰ ਜੋ ਮੋਟੀਵੇਟ ਕਰਦੀ ਹੈ, ਬਹੁਤ ਵਧੀਆ। ਜੇਕਰ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਔਰ ਪਿਕਚਰ ਦਿਖਾਉਂਦੇ ਆ ਤਾਂ ਬੱਚਿਆਂ ਨੂੰ ਇਸ ਨੂੰ ਸਿੱਖਣ ਨੂੰ ਮਿਲੇਗਾ। ਉਹਨਾਂ ਨੂੰ ਲੱਗੇਗਾ ਕਿ ਇਸ ਨੂੰ ਦੇਖ ਕੇ ਕਿ ਉਹ ਕੁਝ ਕਰ ਸਕਦੇ ਹਨ ਤੇ ਕੁਝ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਬਹੁਤ ਮੋਟੀਵੇਟ ਕਰਦੀ ਹੈ ਇਹ ਪਿਕਚਰ। ਐਂਡ ਇਹਦਾ ਬਹੁਤ ਵਧੀਆ ਹੈ। ਹਾਂ, ਸਾਰੇ ਕਰੈਕਟਰ ਨੇ ਵਧੀਆ ਰੋਲ ਪਲੇ ਕੀਤਾ ਹੈ। ਮੈਂ ਪੁਸ਼ਪਾ ਟੂ ਦੇਖੀ ਸੀ, ਮੈਂ ਸੇਮ ਨੰਬਰ ਦੇਣਾ ਚਾਹੁੰਦਾ ਕਿ ਅੱਛੀ ਪਿਕਚਰ ਹੈ।
ਮੂਵੀ ਬਹੁਤ ਵਧੀਆ ਵੀਰ, ਸਾਰੀ ਟੀਮ ਵਧਾਈ ਦੀ ਪਾਤਰ ਹੈ। ਬਹੁਤ ਖੂਬਸੂਰਤੀ ਦੇ ਨਾਲ ਬੱਚਿਆਂ ਦਾ ਉਹ ਕਨਸੈਪਟ ਲੈ ਕੇ ਚੱਲੇ ਆ ਜਿਹੜਾ ਕਨਸੈਪਟ ਅੱਜ ਤੱਕ ਅੱਖਾਂ ਤੋਂ ਪਰੇ ਦਾ। ਆਪਣਾ ਅਰਸਤੂ Hoshiar Singh Sartaaj ਜੀ ਬਹੁਤ ਖੂਬਸੂਰਤੀ ਦੇ ਨਾਲ ਉਹਨਾਂ ਨੇ ਉਹ ਚੀਜ਼ਾਂ ਦਿਖਾਈਆਂ ਜਿਹੜੀਆਂ ਚੀਜ਼ਾਂ ਸਾਡੀਆਂ ਅੱਖਾਂ ਤੋਂ ਪਰੋਖੇ ਹੈ, ਛੁਪੀਆਂ ਹੋਈਆਂ ਜੀ। ਔਰ ਉਹ ਬੱਚੇ ਜਦੋਂ ਅਸੀਂ ਉਹ ਆਪਣੇ ਅੱਖਾਂ ਨਾਲ ਦੇਖਾਂਗੇ, ਆਪਣੇ ਬੱਚਿਆਂ ਨੂੰ ਦਿਖਾਵਾਂਗੇ, ਸਾਡੇ ਬੱਚਿਆਂ ਦੇ ਅੰਦਰ ਛੁਪੇ ਹੋਏ ਗੁਣ ਵੀ ਸਾਨੂੰ ਦਿਖਣਗੇ ਕਿ ਸਾਡੇ ਬੱਚਿਆਂ ਦੇ ਅੰਦਰ ਕੀ ਕੀ ਛੁਪਿਆ ਹੋਇਆ ਏ। ਅਸੀਂ ਭੁੱਲੀ ਬੈਠੇ ਆ। ਅਸੀਂ ਕਹਿੰਦੇ ਵੀ ਜੋ ਅਸੀਂ ਬਣਾਉਣਾ ਚਾਹੁੰਦੇ ਬੱਚਿਆਂ ਨੂੰ ਉਹ ਬਣਨ, ਪਰ ਨਹੀਂ, ਬੱਚਿਆਂ ਦੇ ਅੰਦਰ ਜਿਹੜੀਆਂ ਕਲਾਵਾਂ ਏ ਉਹ ਮੂਵੀ ਦੇਖ ਕੇ ਪਤਾ ਲੱਗਦਾ। ਸਾਰੇ ਸਕੂਲਾਂ ਦੇ ਬੱਚਿਆਂ ਨੂੰ ਬੇਨਤੀ ਆ ਮੇਰੀ, ਸਰਕਾਰੀ ਦਿਆਂ ਨੂੰ, ਕਿ ਜ਼ਰੂਰ ਮੂਵੀ ਦੇਖਣ ਜੀ।
ਬਹੁਤ ਵਧੀਆ लगी सर। इस फिल्म से बच्चों के लिए मैसेज है कि बच्चों के साथ एजुकेशन के साथ साथ फिजिकल एक्टिविटीज़ भी बहुत ज़रूरी है।
ਬਹੁਤ ਵਧੀਆ ਸੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।